ਦੇਖੋ, ਇਹ ਤਾਂ ਲਾਸਟ ਜਦੋਂ ਦੋ ਤਰੀਕਾਂ ਤੋਂ ਪਹਿਲਾਂ ਉਹਨਾਂ ਦੇ ਵਕੀਲ ਸਾਹਿਬਾਨ ਨੇ ਕਿਹਾ ਸੀ ਕਿ ਇਹ ਜੱਜ ਸਾਹਿਬ ਸੁਧਰ ਰਿਹਾ, ਉਹਦੇ ਸੁਧਰਦੇ ਸੁਧਰਦੇ ਦੋ FIR ਹੋਰ ਦਰਜ ਹੋ ਗਈਆਂ। ਤੇ ਦੇਖੋ ਬੰਦੇ ਨੂੰ ਕਿੰਨੀ ਕੁ ਅਕਲ ਆ ਸਕਦੀ ਹੈ।
ਪਰ ਉਹਦੇ ਵੱਲੋਂ ਕੀਤਾ ਗਿਆ ਹੈ ਵੀ ਮੇਰੀ ਲੱਤ ਰੋਡ ਪਈ, ਅੱਜ ਕਿਵੇਂ ਯਾਦ ਆ ਗਈ ਉਹਨੂੰ?
ਦੇਖੋ, ਖੁਦ ਭਵਿੱਖ ਕਰਤਾ, ਆਪਣੇ ਆਪ ਨੂੰ ਭਵਿੱਖ ਵਕਤਾ ਦੱਸਦਾ ਕਿ ਮੈਂ ਭਵਿੱਖ ਵਕਤਾ ਹਾਂ। ਪਰ ਜੋ ਬੰਦਾ ਆਪਣੀਆਂ ਚੀਜ਼ਾਂ ਨੂੰ ਹੀ ਨਹੀਂ ਠੀਕ ਕਰ ਸਕਦਾ, ਉਹ ਦੁਨੀਆ ਨੂੰ ਕੀ ਠੀਕ ਕਰੇਗਾ?
ਅੱਜ ਕਿਦਾਂ ਦਾ ਮਾਹੌਲ ਸੀ ਜਦੋਂ ਪੇਸ਼ ਹੋਇਆ? ਜਿਵੇਂ ਪਹਿਲਾਂ ਰੋ ਰਿਹਾ ਸੀਗਾ, ਅੱਖਾਂ 'ਚ ਹੰਝੂ ਸੀ।
ਇੱਕ ਫੈਮਿਲੀ ਵਾਸਤੇ, ਉਹਦੇ ਵਾਸਤੇ ਮਾਹੌਲ ਤਾਂ ਗਮਹੀਨ ਹੋਣਾ ਹੀ ਸੀ, ਜੋ ਬੰਦਾ ਉਮਰ ਵਾਸਤੇ ਅੰਦਰ ਜਾ ਰਿਹਾ।
ਜੱਜ ਸਾਹਿਬ ਕੋਲ ਅਪੀਲ ਵੀ ਕੀਤੀ ਵੀ ਮੇਰੇ ਰੋਡ ਪਈ ਹੈ, ਮੇਰੀ ਵਾਈਫ ਦੀ ਪ੍ਰੋਬਲਮ ਹੈ।
ਦੇਖੋ, ਹਰ ਕਿਸੇ ਵਾਈਫ ਨੂੰ ਹੁੰਦਾ ਹੀ ਹੈ, ਆਖਿਰਕਾਰ ਚਾਹੇ ਦਰਿੰਦਾ ਹੋ, ਚਾਹੇ ਕੁਝ ਵੀ ਹੈ, ਹੈ ਤਾਂ ਉਹਦਾ ਹਸਬੈਂਡ ਹੈ ਨਾ। ਹਰ ਕਿਸੇ ਵਾਈਫ ਨੂੰ ਹੁੰਦਾ। ਮੈਂ ਉਹਨਾਂ ਦੀ ਫੈਮਿਲੀ ਤੇ ਕੋਈ ਟਿੱਪਣੀ ਨਹੀਂ ਕਰਨਾ ਚਾਹਾਂਗੀ, ਕੋਈ ਕਮੈਂਟ ਨਹੀਂ ਕਰਨਾ ਚਾਹਾਂਗੀ।
ਤੁਸੀਂ ਸੀ ਕਿ ਇੱਕ ਇੰਟਰਵਿਊ 'ਚ ਕਿਹਾ ਕਿ ਮੈਂ 20 ਸਾਲ ਦੀ ਸਜ਼ਾ ਦੀ ਮੰਗ ਕਰਦੀ, ਪਰ ਅੱਜ ਤੇ ਲਾਈਫ ਟਾਈਮ ਦੀ ਮਿਲ ਗਈ ਹੈ ਔਰ ਟਿਲ ਡੈਥ ਤੱਕ। ਉਮੀਦ ਸੀ ਪਹਿਲਾਂ ਤੇ ਕਿ ਇੱਥੇ ਤੱਕ ਸਜ਼ਾ ਹੋਵੇਗੀ?
ਨਹੀਂ, ਮੈਨੂੰ ਇਹ ਸੀ ਕਿ 15 ਤੋਂ 20 ਸਾਲ ਤੱਕ ਸਜ਼ਾ ਹੋਏਗੀ ਇਹਨੂੰ, ਬਟ ਮੈਂ ਜੱਜ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਉਸਨੇ ਇਸ ਦਰਿੰਦੇ ਨੂੰ ਸਦਾ ਵਾਸਤੇ ਕੈਦ ਕਰ ਦਿੱਤਾ ਤਾਂ ਕਿ ਇਹ ਹੋਰ ਕੁੜੀਆਂ ਤੇ ਜ਼ੁਲਮ ਨਾ ਕਰ ਸਕੇ।
ਸੋ ਜਿਸ ਮਹਿਲਾ ਨੇ 8, 7-8 ਸਾਲ ਜਿਹੜਾ ਉਹ ਸੰਘਰਸ਼ ਲੜਿਆ, ਉਹ ਸਾਡੇ ਨਾਲ ਨੇ। ਇਹਨਾਂ ਵੱਲੋਂ ਜਿਹੜਾ ਮਾਮਲਾ ਦਰਜ ਹੋਇਆ ਸੀ, ਕਿਹੜੀ ਗੱਲ ਸੀ, ਕੀ ਵਜ੍ਹਾ ਰਹੀ ਹੈ ਕਿ ਉਹਦੇ ਤੇ ਮਾਮਲਾ ਦਰਜ ਕਰਾਉਣਾ ਪਿਆ? ਕਦੋਂ ਦਾ ਮਾਮਲਾ ਸੀ?
ਇਹ ਸਰ 2018 ਦਾ ਇਨਸੀਡੈਂਟ ਹੈ। ਮੈਂ ਉਸ ਇਨਸੀਡੈਂਟ ਨੂੰ ਮੀਡੀਆ ਸਾਹਮਣੇ ਨਹੀਂ ਸ਼ੇਅਰ ਕਰਨਾ ਚਾਹੁੰਦੀ, ਤੋ ਤੁਸੀਂ FIR ਪੜ੍ਹ ਸਕਦੇ ਹੋ ਤੇ ਤੁਸੀਂ ਦੱਸ ਸਕਦੇ ਹੋ, ਜੋ 7 ਸਾਲ ਦੇ ਅਰਸੇ ਦੌਰਾਨ ਅੱਜ ਮੇਰੀ ਜਿੱਤ ਪ੍ਰਾਪਤ ਹੋਈ ਹੈ ਮੈਨੂੰ।
ਜਿਹੜਾ 7 ਸਾਲ ਦਾ ਸਫ਼ਰ ਰਿਹਾ, ਉਹਦੇ ਵਿੱਚ ਜਦੋਂ ਇਹ ਬੇਲ ਤੇ ਆ ਗਏ, ਅਰੈਸਟ ਵੀ ਹੋਇਆ, ਬਾਹਰ ਭੱਜਿਆ ਤੁਸੀਂ, ਇੱਕ ਇਹ ਪੇਸ਼ ਨਹੀਂ ਹੁੰਦਾ ਰਿਹਾ ਤਰੀਕਾਂ ਦੇ, ਕਿਉਂ ਨਹੀਂ ਆਉਂਦਾ ਰਿਹਾ, ਕੀ ਬਹਾਨੇਬਾਜ਼ੀ ਹੁੰਦੀ ਸੀ ਉਹਦੀ?
ਪਹਿਲਾਂ ਤਾਂ ਇਹ ਜਦੋਂ 3 ਮਹੀਨੇ ਬਾਅਦ ਇਹ ਬੇਲ ਤੇ ਆਇਆ, ਆਂਦੇ ਸਾਰ ਹੀ ਇਹਨੇ ਸਾਡੇ ਤੇ, ਮੇਰੇ ਤੇ, ਸਰਬਜੀਤ ਸਿੰਘ ਰੋਕੀ ਵਾਲਮੀਕੀ ਤੇ ਪਰਚੇ ਕਰਾਉਣੇ ਸ਼ੁਰੂ ਕਰ ਦਿੱਤੇ, ਝੂਠੀਆਂ ਕੰਪਲੇਂਟਾਂ ਦੇਣੀਆਂ ਸ਼ੁਰੂ ਕਰ ਦਿੱਤੀਆਂ। ਲਾਂਬੜਾ ਥਾਣੇ ਤੋਂ ਕੰਪਲੇਂਟਾਂ ਹੋਈਆਂ, ਫਿਰੋਜ਼ਪੁਰ ਤੋਂ, ਅਲੱਗ-ਅਲੱਗ ਜਗ੍ਹਾ ਤੇ ਜਾ ਕੇ ਅਸੀਂ ਅਲੱਗ-ਅਲੱਗ ਬਿਆਨ ਦਿੰਦੇ ਰਹੇ ਅਸੀਂ ਜਾ ਕੇ। ਔਰ ਉਹਨਾਂ ਚੀਜ਼ਾਂ ਨੂੰ ਝੱਲਣਾ ਇੱਕ ਔਰਤ ਵਾਸਤੇ ਬਹੁਤ ਜ਼ਿਆਦਾ ਮੁਸ਼ਕਿਲ ਹੁੰਦਾ ਹੈ। ਔਰ ਉਸ ਤੋਂ ਬਾਅਦ ਇਹਨੇ ਸਾਡੇ ਤੇ ਥ੍ਰੈਟ, ਹਮਲੇ ਕਰਵਾਉਣੇ, ਅਪਰੋਚਿਸ ਕਰਨੀਆਂ, ਬਹੁਤ ਜ਼ਿਆਦਾ, ਮਤਲਬ ਕਿ ਇਸ ਤਰ੍ਹਾਂ ਦੀਆਂ ਚੀਜ਼ਾਂ ਅਸੀਂ ਕੀਤੀਆਂ।
ਤੁਹਾਡੇ ਤੇ ਕਿੰਨੇ ਮਾਮਲੇ ਦਰਜ ਹੋਏ ਆ, ਤਾਂ ਹੋਰ ਕੌਣ ਕੌਣ ਸੀ ਜਿਨ੍ਹਾਂ ਤੇ ਮਾਮਲੇ ਦਰਜ ਕਰਾਉਂਦਾ ਰਿਹਾ?
ਸਿਰਫ ਇਹ ਮੇਰੇ ਤੇ ਸਰਬਜੀਤ ਸਿੰਘ ਰੋਕੀ ਵਾਲਮੀਕੀ ਜੀ ਤੇ ਹੀ ਕਰਾਉਂਦਾ ਰਿਹਾ, ਹੋਰ
ਕੌਣ ਹੈ ਰੌਕੀ, ਕੌਣ ਹੈ ਮਤਲਬ?
ਉਸ ਟਾਈਮ ਉਹ ਇੱਕ NGO ਦੇ ਪ੍ਰਧਾਨ ਸੀ 2018 ਵਿੱਚ। ਮੈਂ ਉਹਨਾਂ ਨੂੰ ਜਾਣਦੀ ਨਹੀਂ ਸੀ। ਮੇਰਾ ਵੀ ਕਿਸੇ ਦੇ ਥਰੂ ਉਹਨਾਂ ਨਾਲ ਕੰਟੈਕਟ ਹੋਇਆ ਸੀ, ਜਿਨ੍ਹਾਂ ਨੇ ਮੇਰੀ ਹੈਲਪ ਕੀਤੀ ਸੀ। ਉਹਨਾਂ ਨੇ ਮੈਨੂੰ SSP ਸਾਹਿਬ ਕੋਲ ਪੇਸ਼ ਕਰਾਇਆ ਸੀ, ਕਿਉਂਕਿ 2-3 ਮਹੀਨੇ ਤੋਂ ਮੈਂ ਲਗਾਤਾਰ ਇੱਧਰ ਉੱਧਰ ਘੁੰਮ ਰਹੀ ਸੀ, ਮੇਰੀ ਕੰਪਲੇਂਟ ਤੇ ਕੋਈ ਕਾਰਵਾਈ ਨਹੀਂ ਹੋ ਰਹੀ ਸੀ, ਕਿਉਂਕਿ ਇਹ ਬਹੁਤ ਜ਼ਿਆਦਾ ਪਾਵਰ ਤੇ ਪੈਸੇ ਵਾਲਾ ਸੀ। ਜਦੋਂ ਉਹਨਾਂ ਨੇ ਮੈਨੂੰ SSP ਸਾਹਿਬ ਕੋਲ ਪੇਸ਼ ਕਰਾਇਆ ਤੇ ਫਿਰ SSP ਸਾਹਿਬ ਨੇ ਉਸੇ ਟਾਈਮ ਹੀ ਮਤਲਬ ਕਿ ਪਰਚਾ ਦਰਜ ਕਰਨ ਦੇ ਆਰਡਰ ਦੇ ਦਿੱਤੇ। ਉਸ ਤੋਂ ਬਾਅਦ 3 ਮਹੀਨੇ ਇਹਨੂੰ ਅਰੈਸਟ ਨਹੀਂ ਕਰ ਪਾ ਰਹੀ ਸੀ ਪੁਲਿਸ, ਔਰ ਜਦ ਇਹਨੂੰ ਪਤਾ ਲੱਗਿਆ ਕਿ ਹਾਂ, ਇਸ ਤੇ FIR ਦਰਜ ਹੋ ਗਈ ਹੈ, ਤਾਂ ਇਹ UK ਭੱਜਣ ਦੀ ਤਿਆਰੀ, ਲੰਡਨ ਭੱਜ ਗਿਆ ਸੀ ਇਹ, ਔਰ ਇਹਨੂੰ ਦਿੱਲੀ ਏਅਰਪੋਰਟ ਤੋਂ ਅਰੈਸਟ ਕਰ ਲਿਆ ਸੀ।
ਜਿਵੇਂ ਤੁਸੀਂ ਕਹਿੰਦੇ ਦਿੱਲੀ ਏਅਰਪੋਰਟ ਤੋਂ ਅਰੈਸਟ ਕਰ ਲਿਆ, ਸੰਘਰਸ਼ ਤੁਹਾਡਾ ਚੱਲਿਆ, ਇਹਨਾਂ ਦੀ ਜੇ ਮਿਨਿਸਟਰੀ ਦੀ ਗੱਲ ਕਰੀਏ ਤਾਂ ਜਿੱਦਾਂ ਇਹ ਉੱਥੇ ਨਾ ਕੇ ਲੋਕਾਂ ਦੇ ਨਾਂ ਲੈ ਕੇ ਪਹਿਚਾਣਦਾ, ਇਹ ਕਿਵੇਂ ਆਵਾਜ਼ ਮਾਰਦਾ ਸੀ? ਕੋਈ ਇਹਨਾਂ ਦਾ ਸੋਰਸ ਆਫ ਹੁੰਦਾ ਨਹੀਂ ਹੁੰਦਾ ਸੀ ਵੀ ਆਹ ਨਾਂ ਇੱਦਾਂ ਭੇਜਣਾ ਆ, ਇਹਨੂੰ ਬਲਜਿੰਦਰ ਨੂੰ ਇੱਦਾਂ, ਬਲਜਿੰਦਰ ਨੂੰ ਇਹ ਨਾਂ ਦੇਣਾ ਇੱਦਾਂ, ਕਿਵੇਂ ਪਲਾਨ ਹੁੰਦਾ ਸੀ ਇਹ?
ਦੇਖੋ, ਇਹ ਸਾਰਾ ਪ੍ਰੀ ਪਲੈਨਿੰਗ ਹੁੰਦਾ ਹੈ। ਜਿਸ ਤਰ੍ਹਾਂ ਆਪਾਂ ਕਿਸੇ ਸੁਸਾਇਟੀ 'ਚ ਜਾਂਦੇ ਹਾਂ, ਉੱਥੇ ਨਾਮ ਵਗੈਰਾ ਰਜਿਸਟਰ ਕਰਦੇ ਆ, ਫਿਰ ਫੋਟੋ ਖਿੱਚ ਹੁੰਦੀ ਹੈ, ਉਹ ਸੇਮ ਇਹਨੇ ਪ੍ਰੋਸੀਜਰ ਬਣਾਇਆ ਹੋਇਆ ਸੀ। ਜਦੋਂ ਕੋਈ ਨਵਾਂ ਬੰਦਾ ਇਹਨਾਂ ਦੀ ਮਿਨਿਸਟਰੀ 'ਚ ਜਾਂਦਾ, ਪਹਿਲਾਂ ਉਹਦੀ ਫੋਟੋ ਖਿੱਚ ਹੁੰਦੀ ਹੈ, ਫਿਰ ਉਹਦਾ ਨਾਮ ਲਿਖਿਆ ਜਾਂਦਾ, ਫਿਰ ਉਹਨੂੰ ਕੀ ਪ੍ਰੋਬਲਮ ਹੈ ਉਹ ਲਿਖਿਆ ਜਾਂਦਾ, ਫਿਰ ਉਹਦੀ ਫੋਟੋ ਖਿੱਚ ਹੁੰਦੀ ਔਰ ਸਾਰੀ ਡਿਟੇਲ ਬਜਿੰਦਰ ਦੇ ਮਤਲਬ ਕਿ WhatsApp 'ਤੇ ਚਲੀ ਜਾਂਦੀ ਸੀ।
ਤੇ ਮਤਲਬ ਉਹਨੂੰ ਦੇਖ ਕੇ ਫਿਰ ਇਹ ਆਵਾਜ਼ ਮਾਰਦਾ ਸੀ।
ਉਹ ਜਿਸ ਤਰ੍ਹਾਂ ਉਹਨੇ ਉਹਨੂੰ ਦੇਖ ਲਿਆ ਤੇ ਫਿਰ ਉਹ ਸਮਾਗਮ 'ਚ ਆ ਕੇ ਫਿਰ ਉਹ ਉਹੀ ਬੰਦਿਆਂ ਨੂੰ ਆਵਾਜ਼ ਮਾਰਦਾ ਸੀ ਜਿਨ੍ਹਾਂ ਦੀ ਡਿਟੇਲ ਉਹਦੇ ਕੋਲ ਗਈ ਹੁੰਦੀ ਹੈ।
ਤੇ ਅੱਜ ਜਦੋਂ ਫੈਸਲਾ ਹੋਇਆ ਤੇ ਉਹਦੀ ਵਾਈਫ ਸੀ ਤੇ ਇਹਨੇ ਜੱਜ ਸਾਹਿਬ ਕੋਲ ਅਪੀਲ ਵੀ ਕੀਤੀ ਵੀ ਮੇਰੇ ਰੋਡ ਪਈ ਹੈ, ਮੇਰੀ ਵਾਈਫ ਦੀ ਪ੍ਰੋਬਲਮ ਹੈ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਹਰ ਕਿਸੇ ਵਾਈਫ ਨੂੰ ਹੁੰਦਾ ਹੀ ਹੈ, ਆਖਿਰਕਾਰ ਚਾਹੇ ਦਰਿੰਦਾ ਹੋ ਚਾਹੇ ਕੁਝ ਵੀ ਹੈ, ਹੈ ਤਾਂ ਉਹਦਾ ਹਸਬੈਂਡ ਹੈ ਨਾ। ਹਰ ਕਿਸੇ ਵਾਈਫ ਨੂੰ ਹੁੰਦਾ। ਮੈਂ ਉਹਨਾਂ ਦੀ ਫੈਮਿਲੀ ਤੇ ਕੋਈ ਟਿੱਪਣੀ ਨਹੀਂ ਕਰਨਾ ਚਾਹਾਂਗੀ, ਕੋਈ ਕਮੈਂਟ ਨਹੀਂ ਕਰਨਾ ਚਾਹਾਂਗੀ।
ਪਰ ਉਹਦੇ ਵੱਲੋਂ ਕੀਤਾ ਗਿਆ ਹੈ ਵੀ ਮੇਰੀ ਲੱਤ ਰੋਡ ਪਈ, ਅੱਜ ਕਿਵੇਂ ਯਾਦ ਆ ਗਈ ਉਹਨੂੰ?
ਦੇਖੋ, ਉਹਨਾਂ ਦੀ ਪਰਸਨਲ ਪ੍ਰੋਬਲਮ ਹੈ, ਮੈਂ ਉਸ ਬਾਰੇ ਦੇਖੋ ਖੁਦ ਭਵਿੱਖ ਕਰਤਾ, ਆਪਣੇ ਆਪ ਨੂੰ ਭਵਿੱਖ ਵਕਤਾ ਦੱਸਦਾ ਕਿ ਮੈਂ ਭਵਿੱਖ ਵਕਤਾ, ਪਰ ਜੋ ਬੰਦਾ ਆਪਣੀਆਂ ਚੀਜ਼ਾਂ ਨੂੰ ਹੀ ਨਹੀਂ ਠੀਕ ਕਰ ਸਕਦਾ, ਉਹ ਦੁਨੀਆ ਨੂੰ ਕੀ ਠੀਕ ਕਰੇਗਾ?
ਮਤਲਬ ਅੱਜ ਉਸ ਇੱਕ ਪਾਦਰੀ ਜਿਹੜਾ ਆਪਣੇ ਆਪ ਨੂੰ ਪਾਦਰੀ ਕਹਿੰਦਾ ਸੀ, ਉਹਦੀ ਕਰਤੂਤ ਜਿਹੜੀ ਆ, ਉਹਦੀ ਸਜ਼ਾ ਜਿਹੜੀ ਮਿਲੀ ਆ, ਤੇ ਉਹਦੇ ਵਿੱਚ ਕੀ ਮੰਨਦੇ ਹੋ ਕਿ ਬਾਕੀ ਕ੍ਰਿਸਚਨ ਚਾਈਜ਼ ਦੇ ਉੱਤੇ ਵੀ ਸਵਾਲ ਖੜਾ ਹੋ ਰਿਹਾ?
ਬਿਲਕੁਲ ਬਿਲਕੁਲ, ਸਵਾਲ ਤਾਂ ਖੜਾ ਹੋਏਗਾ ਹੀ। ਜਦੋਂ ਦੇਖੋ ਉਹ ਸ਼ੁਰੂ ਤੋਂ ਹੀ ਜ਼ੁਲਮ ਕਰਦਾ ਆ ਰਿਹਾ, 2018 ਤੋਂ ਪਹਿਲਾਂ ਕੀ ਪਤਾ ਉਹਨੇ ਕੀ ਕੁਛ ਕਰਿਆ। ਉਹ ਤਾਂ ਅਸੀਂ ਸਾਰੇ ਜੋ ਵੀ ਉਹਦੇ FIRs ਹੈ, ਸਾਰੇ ਕੋਰਟ ਨੂੰ ਅਸੀਂ ਇਨ ਰਿਕਾਰਡ ਕੀਤੇ ਹੈ। ਉਹ ਤਾਂ ਸ਼ੁਰੂ ਤੋਂ ਹੀ ਕ੍ਰਿਸਚਨ ਧਰਮ ਦੇ ਜਿੰਨੇ ਵੀ ਪਾਸਟਰ ਸਾਹਿਬਾਨ ਨੇ, ਉਹਨਾਂ ਨੂੰ ਸਾਰਿਆਂ ਨੂੰ ਪਹਿਲਾਂ ਹੀ ਸਟੈਪ ਲੈਣਾ ਚਾਹੀਦਾ। ਕੁਛ ਨੇ ਲਿਆ ਵੀ ਸੀ, ਜੋ ਚੰਡੀਗੜ੍ਹ ਦੇ, ਉਹਨਾਂ ਨੇ ਲਿਖ ਕੇ ਦਿੱਤਾ ਹੋਇਆ ਕਿ ਸਾਡਾ ਇਹਦੇ ਨਾਲ ਕੋਈ ਲੈਣ ਦੇਣ ਨਹੀਂ ਹੈ। ਉਹ ਜੋ ਪੰਜਾਬ ਦੇ ਪਾਸਟਰਸ ਨੇ, ਉਹਨਾਂ ਨੂੰ ਵੀ ਲੈਣਾ ਚਾਹੀਦਾ ਸੀ ਕਿ ਇਸ ਦੇ ਨਾਲ ਸਾਡਾ ਕੋਈ ਲੈਣ ਦੇਣ ਨਹੀਂ ਹੈ, ਇਹ ਇੱਕ ਪਖੰਡਵਰਤੀ ਹੈ, ਪਖੰਡ ਕਰਦਾ ਹੈ।
ਅੱਜ ਸਵੇਰੇ ਜਦੋਂ ਪਾਸਟਰ ਨੂੰ ਲਿਆਂਦਾ ਗਿਆ, ਉਹਨੂੰ ਲਿਆਂਦਾ ਗਿਆ ਇੱਥੇ ਜੀ, ਤੁਸੀਂ ਅਸੀਂ ਕਿ ਇੱਕ ਇੰਟਰਵਿਊ 'ਚ ਕਿਹਾ ਕਿ ਮੈਂ 20 ਸਾਲ ਦੀ ਸਜ਼ਾ ਦੀ ਮੰਗ ਕਰਦਾ, ਪਰ ਅੱਜ ਤੇ ਲਾਈਫ ਟਾਈਮ ਦੀ ਮਿਲ ਗਈ ਔਰ ਟਿਲ ਡੈਥ ਤੱਕ। ਕਿੰਨੇ ਮਤਲਬ ਉਮੀਦ ਸੀ ਪਹਿਲਾਂ ਤੇ ਕਿ ਇੱਥੇ ਤੱਕ ਸਜ਼ਾ ਹੋਵੇਗੀ?
ਨਹੀਂ, ਮੈਨੂੰ ਇਹ ਸੀ ਕਿ 15 ਤੋਂ 20 ਸਾਲ ਤੱਕ ਸਜ਼ਾ ਹੋਏਗੀ ਇਹਨੂੰ, ਬਟ ਮੈਂ ਜੱਜ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਉਸਨੇ ਇਸ ਦਰਿੰਦੇ ਨੂੰ ਸਦਾ ਵਾਸਤੇ ਕੈਦ ਕਰ ਦਿੱਤਾ ਤਾਂ ਕਿ ਇਹ ਹੋਰ ਕੁੜੀਆਂ ਤੇ ਜ਼ੁਲਮ ਨਾ ਕਰ ਸਕੇ।
7 ਸਾਲ ਦੇ ਸਫ਼ਰ ਦੇ ਵਿੱਚ ਕਿੰਨਾ ਕਿੰਨਾ ਨੇ ਤੁਹਾਡਾ ਸਾਥ ਦਿੱਤਾ? ਕਿਉਂਕਿ ਇਕੱਲੀ ਮਹਿਲਾ, ਇੱਕ ਲੇਡੀ ਦਾ ਵੱਸ ਨਹੀਂ ਹੁੰਦਾ ਡੇ ਤਾਂ ਸੰਘਰਸ਼ ਲੜਨਾ।
ਬਿਲਕੁਲ ਬਿਲਕੁਲ, ਮੇਰਾ ਸਭ ਤੋਂ ਜ਼ਿਆਦਾ ਸਾਥ ਦਿੱਤਾ ਸਰਬਜੀਤ ਸਿੰਘ ਰੋਕੀ ਵਾਲਮੀਕੀ ਜੀ ਨੇ, ਵਜੋਂ ਵਾਲਮੀਕੀ ਸ਼ਕਤੀ ਸੰਗਠਨ ਦੇ ਪ੍ਰਧਾਨ ਸੀ, ਔਰ ਮੇਰਾ ਸਿਮਰਨ ਭਾਜੀ ਉਹਨਾਂ ਨੇ ਸਾਥ ਦਿੱਤਾ ਜੋ ਸ਼ਿਵ ਸੈਨਾ ਦੇ ਪ੍ਰਧਾਨ ਨੇ, ਔਰ ਮੇਰਾ ਦੁਆਬੀ ਜੀ ਦੇ ਸਾਥ ਦਿੱਤਾ ਜੋ ਸਾਡੇ ਸਿੱਖ ਫੈਮਿਲੀ ਤੋਂ ਬਿਲੋਂਗ ਕਰਦੇ ਨੇ।
ਕਿੰਨਾ ਸਕੂਨ ਮਿਲ ਰਿਹਾ ਅੱਜ ਉਸ ਸਜ਼ਾ ਨੂੰ?
ਮੈਂ ਬਹੁਤ ਖੁਸ਼ ਹਾਂ, I am very happy, but ਮੈਂ ਪੰਜਾਬ ਦੀ ਧੀਆਂ ਨੂੰ ਇੱਕ ਰਿਕੁਐਸਟ ਕਰਨਾ ਚਾਹੁੰਦੀ ਹਾਂ ਕਿ ਇਹਨਾਂ ਦਰਿੰਦਿਆਂ ਤੋਂ ਬਚੋ। ਜੋ ਤੁਸੀਂ ਰੱਬ ਦਾ ਨਾਮ ਲੈਣਾ, ਘਰ ਬੈਠ ਕੇ ਲਓ, ਇਹਨਾਂ ਪਖੰਡਵਾਦਾਂ 'ਚ ਕੁਛ ਨਹੀਂ ਰੱਖਿਆ ਹੋਇਆ।
ਕੀ ਤੁਹਾਨੂੰ ਲੱਗਦਾ ਹੁਣ ਜੇਲ੍ਹ 'ਚ ਉਹਨੂੰ ਅਕਲ ਆਏਗੀ?
ਦੇਖੋ, ਇਹ ਤਾਂ ਲਾਸਟ ਜਦੋਂ ਦੋ ਤਰੀਕਾਂ ਤੋਂ ਪਹਿਲਾਂ ਉਹਨਾਂ ਦੇ ਵਕੀਲ ਸਾਹਿਬਾਨ ਨੇ ਕਿਹਾ ਸੀ ਕਿ ਇਹ ਜੱਜ ਸਾਹਿਬ ਸੁਧਰ ਰਿਹਾ, ਉਸ ਉਹਦੇ ਸੁਧਰਦੇ ਸੁਧਰਦੇ ਦੋ FIR ਹੋਰ ਦਰਜ ਹੋ ਗਈਆਂ, ਤੇ ਦੇਖੋ ਬੰਦੇ ਨੂੰ ਕਿੰਨੀ ਕੁ ਅਕਲ ਆ ਸਕਦੀ ਹੈ।
ਅੱਜ ਕਿਦਾਂ ਦਾ ਮਾਹੌਲ ਸੀ ਜਦੋਂ ਪੇਸ਼ ਹੋਇਆ? ਜਿਵੇਂ ਪਹਿਲਾਂ ਰੋ ਰਿਹਾ ਸੀਗਾ, ਅੱਖਾਂ 'ਚ ਹੰਝੂ ਸੀ, ਅੱਜ ਕਿਦਾਂ ਦਾ ਮਾਹੌਲ ਤੁਹਾਡੇ ਜੱਜ ਵਕੀਲ ਸਾਹਿਬ ਨੇ ਦੱਸਿਆ ਹੋਏਗਾ?
ਮਾਹੌਲ ਅੱਜ ਵੀ ਇਸ ਤਰ੍ਹਾਂ ਦਾ ਸੀ, ਮਤਲਬ ਕਿ ਬਹੁਤ ਸਾਰੀ ਪਬਲਿਕ ਵੀ ਆਈ ਹੋਈ ਸੀ, ਉਸਦੇ ਬਹੁਤ ਸਾਰੇ ਪੈਰੋਕਾਰ ਵੀ ਆਏ ਹੋਏ ਸੀ, ਔਰ ਇੱਕ ਫੈਮਿਲੀ ਵਾਸਤੇ, ਉਹਦੇ ਵਾਸਤੇ ਮਾਹੌਲ ਤਾਂ ਗਮਹੀਨ ਹੋਣਾ ਹੀ ਸੀ, ਜੋ ਬੰਦਾ ਉਮਰ ਵਾਸਤੇ ਅੰਦਰ ਜਾ ਰਿਹਾ।
ਕੋਈ ਜੱਜ ਸਾਹਮਣੇ ਉਹਨੇ ਅਪੀਲ ਕੀਤੀ ਕੋਈ ਆਪਣੀ?
ਨਹੀਂ ਸਰ, ਇਸ ਬਾਰੇ ਮੈਨੂੰ ਨਹੀਂ ਪਤਾ, ਕਿਉਂਕਿ ਮੇਰੇ ਵਕੀਲ ਸਾਹਿਬਾਨ ਅੰਦਰ ਸੀ।
ਠੀਕ, thank you.